ਕਰਕੇ ਬਹੁਤ ਹੀ ਇਲੈਕਸ਼ਨ ਤਾਂ ਚਾਹੇ ਪੰਚਾਇਤ ਦਾ ਹੋਵੇ ਉਹ ਵੀ ਬੜਾ ਮਹੱਤਵਪੂਰਨ ਹੁੰਦਾ ਕਿਉਂਕਿ ਪਿੰਡ ਦੇ ਮਸਲੇ ਤੋਂ ਹੀ ਸਾਰੇ ਮਸਲੇ ਚੱਲੂ ਹੁੰਦੇ ਆ ਪਰ ਆਹ ਦੇਸ਼ ਦੇ ਮੁੱਦਿਆਂ ਦੇ ਉੱਤੇ ਇਹ ਪੰਜਾਬ ਦੇ ਅੰਦਰ ਜਿਸ ਕਿਸਮ ਦੇ ਹਾਲਾਤ ਹੈ ਉਹਨਾਂ ਨੂੰ ਕਿਵੇਂ ਦੇਸ਼ ਦੀ ਤਰੱਕੀ ਦੇ ਨਾਲ ਜੋੜਿਆ ਜਾ ਸਕੇ ਉਹਦੇ ਵਾਸਤੇ ਇੱਕ ਮੈਂ ਸਮਝਦਾ ਪਹਿਲਾ ਕਦਮ ਜਿਹੜਾ ਆ ਅੱਜ ਹਰਵਿੰਦ ਖੰਨਾ ਜੀ ਨੇ ਇੱਥੋਂ ਜਿਹੜਾ ਚੱਕਿਆ ਤੇ ਅੱਜ ਸੰਗਰੂਰ ਇਲਾਕੇ ਦੇ ਲੋਕਾਂ ਦੇ ਅਸ਼ੀਰਵਾਦ ਦੇ ਵਾਸਤੇ ਅੱਜ ਇਹਨਾਂ ਨੇ ਨੋਮੀਨੇਸ਼ਨ ਭਰਿਆ ਹੈ ਬਹੁਤ ਸਾਰੇ ਮਸਲੇ ਪੰਜਾਬ ਜੇ ਪੰਜਾਬ ਦੇ ਦਰਪੇਸ਼ ਹੈਗੇ ਉਸ ਅੱਜ ਦੇ ਇਸ ਮਾਹੌਲ 'ਚ ਅੱਖੋਂ ਪਰੋਖੇ ਲੋਕ ਕਰੀ ਬੈਠੇ ਆ ਪਰ ਲੋਕਾਂ ਨੂੰ ਭੁੱਲਣਾ ਨਹੀਂ ਚਾਹੀਦਾ ਕਿ ਲੱਖਾਂ ਲੋਕਾਂ ਦੇ ਘਰ ਨਸ਼ੇ ਦੀ ਚਪੇਟ ਦੇ ਵਿੱਚ ਅੱਜ ਵੀ ਭੁਗਤ ਰਹੇ ਆ ਜਿਹਦਾ ਕਿਤੇ ਵੀ ਇਹ ਸਰਕਾਰ ਨੇ ਕੋਈ ਆਮ ਆਦਮੀ ਪਾਰਟੀ ਸਰਕਾਰ ਨੇ ਪੰਜਾਬ ਦੀ ਸਰਕਾਰ ਨੇ ਕੋਈ ਸੰਗਿਆਨ ਨਹੀਂ ਲਿਆ ਅੱਜ ਵੀ ਪੰਜਾਬ ਦੇ ਅੰਦਰ ਖੋਹਾਂ ਫਰੋਤੀਆਂ ਗੁੰਡਾਗਰਦੀ ਕੋਈ ਵੀ ਔਰਤ ਜਿਹੜੀ ਮਹਿਫੂਜ਼ ਹੈ ਨਹੀਂ ਜਿਹਦੀ ਇੱਜ਼ਤ ਉਹ ਮਸਲੇ ਅੱਜ ਸਾਰੇ ਦਰਕਿਨਾਰ ਹੋਏ ਪਏ ਐ ਅੱਜ ਬਹੁਤ ਸਾਰੇ ਸਵਾਲ ਐ ਜਿਹੜੇ ਲੋਕਾਂ ਨਾਲ ਕਰਾਂਗੇ ਪਰ ਅੱਜ ਜਿਹੜਾ ਪੱਖ ਦਾ ਮੁੱਦਾ ਹੈਗਾ ਜਿਹਦੇ ਵਾਸਤੇ ਅੱਜ ਵੀ ਇੱਥੇ ਇਸ ਕਿਸਮ ਦੀ ਆ ਕੱਲੀ ਛਾਉਣੀ ਆ ਕਚਹਿਰੀ ਨਹੀਂ ਛਾਉਣੀ ਬਣੀ ਪਈ ਕੱਲਾ ਸੰਗਰੂਰ ਛਾਉਣੀ ਨਹੀਂ ਬਣਿਆ ਪਿਆ ਪੁਲਿਸ ਦੀ ਪੂਰਾ ਪੰਜਾਬ ਪੁਲਿਸ ਦੀ ਛਾਉਣੀ ਬਣਿਆ ਪਿਆ ਅੱਜ ਪੰਜਾਬ ਦੇ ਕਿਸਾਨ ਸੜਕਾਂ ਤੇ ਕਿਉਂ ਬੈਠੇ ਐ ਚਾਹੇ ਆ ਜੋ ਆਪਣਾ ਗੁੱਸਾ ਬੀਜੇਪੀ ਪ੍ਰਤੀ ਪ੍ਰਗਟ ਕਰ ਰਹੀ ਹੈ ਪਰ ਮੈਂ ਮੇਰੇ ਕਿਸਾਨ ਭਰਾਵਾਂ ਨੂੰ ਪੁੱਛਣਾ ਚਾਹਨਾ ਵੀ ਵਕੀਲ ਕੇ ਯਾ ਕੀਤਾ ਸੀ ਤੁਸੀਂ ਤੁਸੀਂ ਅੱਜ ਵਕੀਲ ਸੁੱਤਾ ਕਿਉਂ ਹੈ ਵਕੀਲ ਬੋਲਦਾ ਕਿਉਂ ਨਹੀਂ ਕਿਉਂ ਕਿਸਾਨ ਸੜਕਾਂ ਤੇ ਬੈਠੇ ਐ ਆ ਸਮੱਸਿਆ ਕੱਲੇ ਬੀਜੇਪੀ ਦੀ ਨਹੀਂ ਅੱਜ ਬੀਜੇਪੀ ਦੇ ਕੈਂਡੀਡੇਟ ਨੂੰ ਇੱਥੇ ਆਣ ਤੋਂ ਪਹਿਲਾਂ ਸੋ ਜਦੋ ਜਹਿਦ ਕਰਕੇ ਪਹੁੰਚੜ ਪਿਆ ਮੱਦਾ ਨਹੀਂ ਸਾਹਿਬ ਕੈਂਡੀਡੇਟ ਨੇ ਦਾ ਵੋਟਾਂ ਮੰਗਣ ਵਾ ਜਾਣਾ ਲੋਕਾਂ ਕੋਲ ਜਾਊਗਾ ਇਸੇ ਹਾਲਾਚੇ ਪਰ ਉਹਨਾਂ ਦੀ ਸੋਚੋ ਜਿਹੜੇ ਸੜਕਾਂ ਦੇ ਉੱਤੇ ਤੰਗ ਹੋ ਰਹੇ ਲੋਕ ਤੇ ਜਿਹੜੇ ਵਪਾਰੀ ਵਰਗ ਕੰਮ ਕਰਨ ਵਾਲੇ ਲੋਕ ਐ ਜਿਨ੍ਹਾਂ ਨੇ ਅੱਗੇ ਆਪਣਾ ਕਿਤੇ ਜਾਣਾ ਹੈ ਦੇਸ਼ ਦੇ ਅੰਦਰ ਰੇਲਵੇ ਟਰੈਕਸ ਤੇ ਕਿਸਾਨ ਬੈਠੇ ਐ ਅੱਜ ਸਵਾਲ ਅਰਵਿੰਦ ਕੇਜਰੀਵਾਲ ਜੀ ਪਾਰਲੀਮੈਂਟ 'ਚ ਜਾ ਕੇ ਚੱਕਣਗੇ ਵੀ ਕਿਸਾਨਾਂ ਨੂੰ ਇਸਤੇਮਾਲ ਕੀਤਾ ਜਾ ਰਿਹਾ ਹੈ ਭਗਵੰਤ ਮਾਨ ਜੀ ਦੀ ਸਰਕਾਰ ਦੇ ਦੁਆਰਾ ਅਗਰ ਭਗਵੰਤ ਮਾਨ ਜੀ ਕਿਸਾਨਾਂ ਦੇ ਹਿੱਤੈਸ਼ੀ ਹੁੰਦੇ ਤਾਂ ਵਕੀਲ ਉਦੋਂ ਤਾਂ ਬਣ ਕੇ ਬਹਿ ਗਏ ਸੀਗੇ ਪੰਜਾਬ ਭਰ ਦੇ ਅੰਦਰ ਜਦੋਂ ਕੇਂਦਰ ਦੇ ਮੰਤਰੀ ਆਏ ਪਿਊਸ਼ ਗੋਲ ਜੀ ਆਏ ਮੁੰਡਾ ਜੀ ਆਏ ਇੱਕ ਐਗਰੀਕਲਚਰ ਮਿਨਿਸਟਰ ਸਾਹਿਬ ਅੱਜ ਕਿਉਂ ਨਹੀਂ ਜਾ ਕੇ ਕਿਸਾਨਾਂ ਨਾਲ ਗੱਲ ਕਰਦੇ ਕਿਉਂ ਨਹੀਂ ਉਹਨਾਂ ਨੂੰ ਕਹਿੰਦੇ ਵੀ ਭਰਾਓ ਮੈਂ ਤੁਹਾਡੇ ਮਸਲੇ ਹੱਲ ਕਰੂੰਗਾ ਇਹਨਾਂ ਦੇ ਵਿੱਚ ਤੇ ਪਹਿਲੇ ਜਿਹੜੇ ਕਾਂਗਰਸ ਦੇ 6 ਮਹੀਨੇ ਮੁੱਖ ਮੰਤਰੀ ਬਣੇ ਕੀ ਫਰਕ ਹੈ ਦੋਨੋਂ ਗੱਲਾਂ ਕਰਦੇ ਫਿਰਦੇ ਮਸਲੇ ਹੱਲ ਕਰਦੇ ਆਪਣੇ ਮਸਲੇ ਤਾਂ ਉਹਨਾਂ ਨੇ ਹੱਲ ਕਰ ਲਏ ਸਾਰਿਆਂ ਨੇ ਘਰ ਕਿਸੇ ਨੇ ਘਰ ਬਸਾ ਲਿਆ ਕਿਸੇ ਨੇ ਘਰ ਪਰ ਲਿਆ ਰੁਪਈਆਂ ਨਾਲ ਪਰ ਲੋਕਾਂ ਦੇ ਘਰ ਉਜੜੀ ਜਾਂਦੇ ਐ ਅੱਜ ਸੁਭਦੀਪ ਦਾ ਜੇ ਘਰ ਉਹ ਜਿਹੜਾ ਹੈ ਉਹਦਾ ਕੋਈ ਜਵਾਬ ਕੌਣ ਦੇਊਗਾ ਭਗਵੰਦ ਮਾਨ ਜੀ ਦੇਣਗੇ ਆ ਕੋਈ ਆ ਕੇ ਸੁਨੀਲ ਜਾਖੜ ਦੇਊਗਾ ਆਹ ਮਸਲੇ ਸਰਕਾਰ ਦੇ ਆ ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਭੱਜੀ ਖੜੀ ਐ ਤੇ ਲੋਕਾਂ ਨੂੰ ਗੁੰਮਰਾ ਕਰਕੇ ਅੱਜ ਜੇ ਆਮ ਆਦਮੀ ਪਾਰਟੀ ਲੋਕਾਂ ਦੇ ਅੱਖਾਂ ਤੇ ਪਰਦਾ ਜਾਂ ਘੱਟਾ ਪਾਣਾ ਚਾਹਦੀ ਅੱਖਾਂ 'ਚ ਤੇ ਸਭ ਬਿਲਕੁਲ ਨਹੀਂ ਹੋਣਦਿਆਂਗੇ ਅੱਜ ਉਸ ਸਭ ਤੋਂ ਵੱਡੀ ਹਿੰਦੁਸਤਾਨ ਦੀ ਪੰਚਾਇਤ ਚੋਂ ਚੁਣ ਲੱਗੇ ਆ ਅੱਜ ਮੌਕਾ ਐ ਜਦੋਂ ਸੰਗਰੂਰ ਦੇ ਲੋਕਾਂ ਨੂੰ ਅੰਦਰ ਚਾਤੀ ਮਾਰ ਕੇ ਦੇਖਣਾ ਪਊਗਾ ਇਸ ਕਰਕੇ ਨਹੀਂ ਵੀ ਸੁਨੀਲ ਜਾਖੜ ਕਹਿ ਰਿਹਾ ਸੁਨੀਲ ਜਾਖੜ ਦਾ ਭਾਜਪਾ ਦਾ ਨਮਾਇੰਦਾ ਹੋਣ ਕਾਰਨ ਕਹਿ ਰਿਹਾ ਪਰ ਲੋਕਾਂ ਨੂੰ ਦੇਖਣਾ ਪਊਗਾ ਵੀ ਤੁਸੀਂ ਦੋ ਵਾਰੀ ਚੁਣ ਕੇ ਭੇਜਿਆ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਐਜੇਮ ਐਮਪੀ ਚੁਣ ਕੇ ਭੇਜਿਆ ਰਿਜ਼ਲਟ ਕੀ ਹੈ ਸਭ ਉਹ ਦੱਸਣ ਦਾ ਸਹੀ ਵੀ 10 ਸਾਲ ਦੇ ਅੰਦਰ ਉਹਨਾਂ ਨੇ ਸੰਗਰੂਰ ਵਾਸਤੇ ਕੀ ਕੀਤਾ ਜਿੰਨਾ ਕਿ ਮੈਂ ਉਹਨਾਂ ਦੇ ਫੇਸਬੁੱਕ ਤੇ ਦੇਖਿਆ ਜਿਹਦੇ ਉਹ ਲਲਾ ਲਾਲਾ ਕਰਦੇ ਸੀ ਵੀ ਇੱਕ 2 ਫੁੱਟ ਦੀ ਕਹਿੰਦਾ ਪੁਲੀਜੀ ਸੀ ਜਿਹੜਾ ਮੈਂ ਬਣਵਾਈ ਕਹਿੰਦਾ ਜੀ ਪਤਾ ਨਹੀਂ ਐਸਟੀਮੇਟ ਇੰਨੇ ਲੱਖ ਦਾ ਬਣ ਗਿਆ ਸੀ ਤੇ ਮੈਂ 3 ਲੱਖ ਚ ਬਣਵਾਤੀ ਆ ਮੱਲ ਮਾਰੀ ਇਹਨਾਂ ਨੇ 1 ਕਰੋੜ ਤੋਂ 8 ਲੱਖ ਇਹ ਆ ਮੱਲ ਮਾਰੀ 8 ਲੱਖ ਰੁਪਏ ਦਾ 10 ਸਾਲਾਂ ਦਾ ਹਿਸਾਬ 8 ਲੱਖ ਰੁਪਏ ਦਾ ਦੇ ਰਹੇ ਹੈ ਭਗਵੰਤ ਮਾਨ ਜੀ ਖੇਡ ਬਣਾਤੀ ਮਜ਼ਾਕ ਬਣਾਤਾ ਸਭ ਆ ਜਿਹੜਾ ਵੋਟ ਹੈ ਮਜ਼ਾਕ ਹੈ ਨਹੀਂ ਤੇ ਮੈਂ ਕਿਸਾਨ ਭਰਾਵਾਂ ਨੂੰ ਵੀ ਕਹਿਣਾ ਚਾਹੂੰਗਾ ਵੋਟ ਤੁਹਾਡਾ ਸਾਥੀਓ ਸੋਚ ਸਮਝ ਕੇ ਪਾਓ ਮੈਂ ਨਹੀਂ ਕਹਿੰਦਾ ਵੀ ਤੁਸੀਂ ਮੇਰੇ ਕਹਿਣ ਨਾਲ ਪਾ ਦਿਓ ਪਰ ਦੇਖਿਓ ਤੁਹਾਡਾ ਮਸਲਾ ਹੱਲ ਕੌਣ ਕਰਾ ਸਕਦਾ ਹੈ ਜਿਹੜੇ ਲੋਕ 10 ਸਾਲ ਦੇ ਅੰਦਰ 8 ਲੱਖ ਰੁਪਏ ਨਹੀਂ ਲੈ ਕੇ ਆ ਸਕੇ ਜਿਹੜੇ ਕੇਜਰੀਵਾਲ ਸਾਹਿਬ ਅੱਜ ਪੂਰੇ ਹਿੰਦੁਸਤਾਨ ਨੂੰ ਗਰੰਟੀਆਂ ਦੇਣੇ ਫਿਰਦੇ ਆ ਉਹ ਤਾਂ ਆਪਣੀ ਆਪ ਦੀ ਫਾਈਲ ਲੈਫਟ ਹੈਂਡ ਗਵਰਨਰ ਤੋਂ ਕਢਾ ਕੇ ਨਹੀਂ ਲਿਆ ਸਕਦੇ ਪੰਜਾਬ ਦੇ ਮੁੱਦੇ ਕਿਵੇਂ ਕਰਾ ਦੇਣਗੇ ਸਾਬ ਕੌਣ ਕਰਾ ਦੂਗਾ ਸਿਮਰਜੀਤ ਮਾਨ ਜੀ ਲੋਕਾਂ ਨੇ ਵਿਸ਼ਵਾਸ ਬਣਾ ਕੇ ਭੇਜਿਆ ਤੁਸੀਂ ਛਾਤੀ ਤੇ ਹੱਥ ਰੱਖ ਕੇ ਮੈਨੂੰ ਦੱਸੋ ਸਾਬ ਲੋਕਾਂ ਨੇ ਪਾਵਕ ਪਾਵ ਪਾਵਨਾਤਮਕ ਤੌਰ ਤੇ ਜੁੜ ਕੇ ਉਹਨਾਂ ਨੂੰ ਚੁਣ ਕੇ ਭੇਜਤਾ ਪਰ ਕੀ ਸੰਗਰੂਰ ਦੇ ਮੁੱਦੇ ਹੱਲ ਕਰਵਾਉਣ 'ਚ ਉਹਨਾਂ ਦਾ ਕੋਈ ਯੋਗਦਾਨ ਹੈਗਾ ਕੋਈ ਮੁੱਦਾ ਹੱਲ ਕਰਵਾਇਆ ਆ ਕੱਗਰ ਖੜੀ ਐ ਸਾਬ ਆ ਕੱਗਰ ਹੁਣ ਮਨਕਾਲੇ ਤੇ ਆ ਇੱਥੇ ਵਾਲੇ ਬੇਰ ਕੋਲ ਖੜੇ ਸੀਗੇ ਇਹਨਾਂ ਸਾਡਾ ਦੱਸੋ ਮੈਂ ਕਿਹਾ ਦੂਜੀ ਅੰਦਰ ਝਾਤੀ ਮਾਰ ਕੇ ਦੇਖੋ ਕਿਹੜੀ ਸਰਕਾਰ ਤੁਹਾਡੇ ਮਸਲੇ ਹੱਲ ਕਰ ਸਕਦੀ ਐ ਮੈਂ ਇੱਥੇ ਝੂਟੇ ਲਾਰੇ ਲਾਣ ਨਹੀਂ ਆਇਆ ਸਾਬ ਮੈਂ ਲੋਕਾਂ ਨੂੰ ਇੰਨਾ ਹੀ آگਾਹ ਕਰਨਾ ਆਇਆ ਵੀ ਤੁਸੀਂ ਅੰਦਰ ਬੈਠ ਕੇ ਸੋਚ ਕੇ ਦੇਖੋ ਸਰਕਾਰ ਨਾਲ ਮੁੱਦੇ ਹੱਲ ਹੋਣੇ ਐ ਯਾ ਮਜਬੂਤ ਅਪੋਜੀਸ਼ਨ ਵੇ ਮਜਬੂਤ ਅਪੋਜੀਸ਼ਨ ਕਿੱਥੇ ਐ ਸਾਹਿਬ ਕਿੱਥੇ ਐ ਮਜਬੂਤ ਅਪੋਜੀਸ਼ਨ ਭਗਵੰਤ ਮਾਨ ਜੀ ਕਹਿੰਦੇ ਸਾਡੇ 30 ਚੁਣ ਕੇ ਜਾਂਦੇ ਰਹਿਣਗੇ ਸੀਟਾਂ ਲੜੀ ਜਾਂਦੇ ਪਤਾ ਨਹੀਂ 21 ਆ 22 ਮੇਰੇ ਖਿਆਲ ਤਾਂ 20 ਐ ਸ਼ਾਇਦ 20 ਐ ਤੇ ਕਹਿੰਦਾ 30 ਸਾਡੇ ਚੁਣ ਕੇ ਜਾਣਗੇ ਪਹਿਲਾ ਵਾਲੇ ਦਸਤਾ ਸੰਭਾਲੇ ਨਹੀਂ ਜਾਂਦੇ ਪਹਿਲਾ ਵਾਲੇ ਦਸਤਾ ਜੇ ਗਿਣਤੀ ਜੇ ਨਹੀਂ ਆਏ ਜਿਹੜੇ ਰਾਜ ਸਭਾ 'ਚ ਭੇਜੇ ਸੀਗੇ ਕਿੰਨੇ ਸੱਤ ਭੇਜੇ ਸੀ ਇਤੋਂ ਦੋ ਤਿੰਨ ਉੱਥੋਂ ਨਹੀਂ ਬੈਠੇ ਸੀ ਦਿੱਲੀ ਵਾਲੇ ਸਾਰੇ ਚੂਮੰਤਰ ਹੋ ਗਏ ਕਿਉਂ ਕਿਉਂਕਿ ਇਹਨਾਂ ਨੇ ਜਿਸ ਤਰ੍ਹਾਂ ਪੰਜਾਬ ਨੂੰ ਲੁੱਟਿਆ ਸਾਬ ਉਹ ਜਿਹੜਾ दारू ਵੇਚ ਕੇ ਇਹ ਜਿਹੋ ਅੱਜ ਆਪਣੇ ਆਪ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਲ ਫੋਟੋ ਲਾ ਕੇ ਉਹਨਾਂ ਨੂੰ ਬਦਨਾਮ ਕਰਨ ਦਾ ਪ੍ਰਯਾਸ ਹੈ ਸਿੱਧਾ ਸਿੱਧਾ ਲੋਕਾਂ ਨੂੰ ਰੋਕਣਾ ਚਾਹੀਦਾ ਹੈ ਰੋਕਣਾ ਚਾਹੀਦਾ ਹੈ ਤੁਸੀਂ ਕਿਹੜੇ ਕਿਹੜੀ ਬਾਦਰੀ ਦੇ ਮੱਲ ਮਾਰ ਕੇ ਤੁਸੀਂ ਤਿਆੜ ਜੇਲ੍ਹ ਚ ਗਏ ਹੋ ਸਾਬ दारू ਵੇਚਣ ਵਾਲੇ ਮਸਲੇ 'ਚ ਫੜੇ ਗਏ ਹੋ ਤੇ ਅੱਜ ਆਪਣੇ ਆਪ ਨੂੰ ਦੇਸ਼ ਭਗਤ ਦੱਸੀ ਜਾਂਦੇ ਹੋ ਗੁੰਮਰਾਹ ਨਾ ਕਰੋ ਲੋਕਾਂ ਨੂੰ ਤੇ ਲੋਕਾਂ ਨੂੰ ਮੈਂ ਆ ਹੀ ਕਹਿਣ ਆਇਆ ਸਾਥੀਓ ਬڑا ਸੋਚ ਸਮਝ ਕੇ ਆਪਣਾ ਚੰਗਾ ਮਾੜਾ ਦੇਖ ਕੇ ਕਿਉਂਕਿ ਕਿਹਰਾ ਵੋਟ ਪਾਤਾ ਸਾਹਿਬ ਅਜੇ ਤੱਕ ਕਾਨੂੰਨ ਚ ਆ ਹੈ ਨਹੀਂ ਵੀ ਮੋੜ ਲੋ ਵਾਪਸ ਵੀ ਆ ਗਲਤੀ ਕਰ ਗਏ ਪੰਜਾਬ ਦੇ ਲੋਕਾਂ ਨੇ 2 ਸਾਲ ਪਹਿਲਾਂ ਗਲਤੀ ਕੀਤੀ ਆਮ ਆਦਮੀ ਪਾਰਟੀ ਨੂੰ 93 ਜਿਤਾ ਕੇ ਲੋਕ ਕਹਿ ਦਿੰਦੇ ਇਹਨਾਂ ਨੂੰ ਡਿਸਮਿਸ ਕਰ ਦੇਣਗੇ ਆ ਜਿਹੜਾ ਗਵਰਨਰ ਰੂਲ ਬਿਲਕੁਲ ਨਹੀਂ ਲੱਗਦਾ ਸਾਹਿਬ 3 ਸਾਲ ਪੋਤਣੇ ਪੈਣਗੇ ਜੇ ਹੋਰ ਇਹਨਾਂ ਨੂੰ ਤੇ ਧੂਏ ਘੜਾ ਦੇਣਗੇ ਪੰਜਾਬ ਦੇ ਲੋਕਾਂ ਦੇ ਨਾਸਾਂ ਦੇ ਵਿੱਚ ਦੀ ਆ ਲੋਕਾਂ ਰਹਿ ਗਈ ਪਰ ਕਾਨੂੰਨ ਵਿਵਸਥਾ ਦੇ ਉੱਤੇ ਨਿਗਰਾਨੀ ਰੱਖਣਾ ਕੰਮ ਜਿਹੜਾ ਸੈਂਟਰ ਦਾ ਵੀ ਹੈ ਇਹਨਾਂ ਦਾ ਸਟੇਟ ਦਾ ਦਾ ਅਖਤਿਆਰ ਹੈਗਾ ਹੀ ਹੈਗਾ ਪਰ ਜਦੋਂ ਪਾਣੀ ਨਾਸਾਂ ਦੇ ਉੱਤੇ ਤੁਰ ਗਿਆ ਨਾ ਫਿਰ ਐਵੇਂ ਨਹੀਂ ਜਾਪ Punjab ਦੇ ਕਿਉਂਕਿ ਸਰਹੱਦੀ ਸਾਡਾ ਸੂਬਾ ਹੈ ਇਹਦੇ ਤੇ ਨਿਗਰ ਰੱਖਣਾ ਸਾਡੀ ਜ਼ਿੰਮੇਵਾਰੀ ਬਣਦੀ ਹੈ ਇੱਥੇ ਦਾ ਭਵਿੱਖ ਪੰਜ ਹਿੰਦੁਸਤਾਨ ਦੇ ਭਵਿੱਖ ਪੰਜਾਬ ਮਜ਼ਬੂਤ ਹੋਊਗਾ ਤਾਂ ਹਿੰਦੁਸਤਾਨ ਦੀ ਮਜ਼ਬੂਤੀ ਤੇ ਚਾਰ ਚੰਦ ਲੱਗਣਗੇ ਕਿਹਦੇ ਕਰਕੇ ਸੱਦ ਲੋਧ ਕੀਤਾ ਜਾ ਰਿਹਾ ਬੀਜੇਪੀ ਦਾ ਬਿਲਕੁਲ ਸਾਬ ਕਰ ਰਹੇ ਆ ਮੈਂ ਕਦੋਂ ਕਹਿਣਾ ਵੀ ਨਹੀਂ ਕਰ ਰਹੇ ਕਰਨਾ ਚਾਹੀਦਾ ਆਪਣੇ ਉਹਨਾਂ ਦੇ ਮੁੱਦੇ ਕਰਨ ਸ਼ਾਂਤੀਪੂਰਵ ਕਰਨ ਸਾਬ ਕਿਉਂਕਿ ਮਸਲਾ ਗੱਲਬਾਤ ਨਾਲ ਹੀ ਸੁਲਝੂਗਾ ਆ ਜਿਹੜੇ ਮਸਲੇ ਐ ਐਵੇਂ ਸੜਕਾਂ ਦੇ ਚੌਕਾਂ ਦੇ ਖੜੇ ਹੋ ਕੇ ਨਹੀਂ ਸੁਲਝੇ ਜਾਣੇ ਸਾਬ ਇਸ ਗੱਲ ਤੇ ਮੈਂ ਕੱਲ ਆਡੇ ਇੱਕ ਪ੍ਰੈਸ ਕਾਨਫਰੰਸ ਕਰੂੰਗਾ ਸਾਡੇ ਸਾਰੇ ਸਮੁੱਚੇ ਦੇ ਸਾਡਾ ਜਿਹੜਾ ਖਿਆਲ ਹੈ ਉਹ ਅਸੀਂ ਰੱਖਾਂਗੇ ਉਹਨਾਂ ਨੂੰ ਇਹ ਮੇਰੀ ਦੈਨੀ ਬੇਨਤੀ ਹੈ ਆਪਣੀ ਗੱਲ ਰੱਖੋ ਗੱਲ ਕਰਨ ਹੀ ਜਾ ਰਹੇ ਸਾਨੂੰ ਕਿਉਂ ਰੋਕਿਆ ਰਸਤੇ ਦੇ ਵਿੱਚ ਦਿੱਲੀ ਦਾ ਥੋੜੇ ਇੱਥੇ ਆ ਦਿੱਲੀ ਥੋੜੇ ਇੱਥੇ ਆ ਗਈ ਗੱਲ ਤਾਂ ਜਾ ਕੇ ਉੱਥੇ ਮੰਤਰੀ ਨਾਲ ਹੀ ਕਰਨੀ ਸੀ ਮੰਤਰੀ ਸਾਹਿਬ ਤਾਂ ਇੱਥੇ ਆਏ ਬੈਠੇ ਸੀਗੇ ਵਕੀਲ ਤੁਸੀਂ ਮਾੜਾ ਕਰ ਲਿਆ ਸਾਬ ਇਹ ਜੇ ਵਕੀਲ ਨੂੰ ਤੁਸੀਂ ਟਿੰਬਕੂ ਟੂ ਲੈ ਜਾਓ ਜੇ ਇਹਨਾਂ ਦਾ ਢੇਡਾ ਡੁਬੋਣਾ ਹੈ ਡੁਬੋਣਾ ਹੈ ਸਾਬ ਜੇ ਵਕੀਲ ਹੈ ਜਿਹੜਾ ਨਾ ਜੋ ਲੈ ਕੇ ਬੈਠਦਾ ਹੈ ਮਦਈ ਨੂੰ ਮਦਈ ਦਾ ਦਰਦ ਸਮਝਦੀ ਹੈ ਸਾਰੇ ਸਰਕਾਰ ਸਮਝਦੀ ਹੈ ਦੁਨੀਆ ਸਮਝਦੀ ਹੈ ਪਰ ਵਕੀਲ ਪਤਾ ਨਹੀਂ ਕੀ ਕੀ ਖੇਡਾ ਖੇਡ ਰਿਹਾ ਸਾਬ 10 ਸਾਲ ਚੱਲੀ ਆ ਸੀ 2 ਸਾਲਾਂ ਦੇ ਚੁਕਾ ਕੇ ਹੋਏ ਵਿਕਾਸ ਤੇ ਝੋਣ ਲੜ ਰਹੇ ਸਾਬ ਇੱਕ ਲੱਗੀ ਦਿਖਾ ਦਿਓ ਮੈਨੂੰ ਮੈਂ ਹੁਣੇ ਕਹਿ ਕੇ ਹਟਿਆ ਵੀ ਇਹਦੇ ਨਾਲ ਕੋ ਸਾਡੇ ਵਾਲਾ ਜਿਹੜਾ 6 ਮਹੀਨੇ ਰਹਿ ਕੇ ਗਿਆ ਸੀ ਮੁੱਖ ਮੰਤਰੀ ਉਹ ਕਹਿੰਦਾ ਸੀ ਪੈਚ ਵਰਕ ਕਰਾ ਦੇ ਇਹਨਾਂ ਭਟਿੰਦਰਾ ਤੋਂ ਪੈਚ ਵੀ ਨਹੀਂ ਲੱਗਿਆ ਇਹਨਾਂ ਨੇ ਪਹਿਲੇ ਵਾਲੇ ਚੰਗੇ ਘਾਤੇ ਜਦੋਂ ਵੀ ਕੋਈ ਉਹ ਜਾਣ ਲਾਉਂਦੇ ਨੇ ਕਿ ਜਿਹੜੀਆਂ ਪਈਆਂ ਸਰਕਾਰਾਂ ਨੇ ਤੋਂ ਲਗਾਤਾਰ 2 ਦਿਨ ਤੋਂ ਬੈਠੇ ਕਿ ਲਗਦਾ ਕਿ ਉਹ ਦਿੱਲੀ ਵਾਸਤੇ ਸਰਪਟਚਾਰ ਬਣੇ ਪੰਜਾਬ ਵਾਸਤੇ ਨਹੀਂ ਬਣਿਆ ਸੌਰੀ 2 ਦਿਨ ਲਗਾਤਾਰ ਦਿੱਲੀ ਦੇ ਤੋਂ ਬੰਦ ਬੈਠੇ ਦੇਖੋ ਭਗਵਾਨ ਤੁਮਾਰ ਜੀ ਕਿਸ ਵਾਸਤੇ ਬਣੇ ਹੈ ਕਿ ਨਹੀਂ ਬਣੇ ਮੈਂ ਕਹਿਣਾ ਨਹੀਂ ਚਾਹੁੰਦਾ ਕਿਉਂਕਿ ਜਿਸ ਕਾ ਕੰਮ ਉਸੀ ਕੋ ਸਾਜੇ ਔਰ ਕਰੇ ਤੋਂ ਡੈਂਗਾ ਬਾਜੇ ਉਹਨਾਂ ਦਾ ਜਿਹੜਾ ਕੰਮ ਸੀਗਾ ਉਹ ਕਦੇ ਛੱਲਾ ਗਾ ਦਿੰਦੇ ਛੱਲਾ ਗਾ ਕੇ ਪੰਜਾਬ ਨੂੰ ਛੱਲਾ ਬਣਾ ਰਹੇ ਸਭ ਇਹ ਕੋਈ ਕੰਮ ਹੈ ਮੁੱਖ ਮੰਤਰੀ ਦੇ ਕਰਨ ਵਾਲੇ ਆ ਕੋਈ ਕੰਮ ਹੈ ਕਰਨ ਵਾਲੇ ਕੰਮ ਜਿਹੜੇ ਕੰਮ ਹੈ ਕਿਸਾਨਾਂ ਨਾਲ ਬੈਠ ਕੇ ਗੱਲ ਕਰਨ ਬਾਪ ਦਾ ਪੰਜਾਬ ਸੰਭਾਲਣ ਕਿਸਾਨ ਮੈਂ ਕਹਿੰਦਾ ਕਿਸਾਨ ਕਦੋਂ ਦੇ ਬੈਠੇ ਐ ਸੜਕਾਂ ਤੇ ਉੱਥੇ ਰਹਿਣ ਨਾ ਸੀਐਮ ਆਪਣੇ ਪ੍ਰਚਾਰ ਦੇ ਵਿੱਚ ਕਹਿੰਦੇ ਨੇ ਕਿ ਅਸੀਂ ਆਪਣੇ 2 ਸਾਲ ਦੇ ਕੰਮਕਾਜ ਦੇ ਉੱਪਰ ਵੋਟ ਮੰਗ ਰਹੇ ਹਾਂ ਪਰ ਲੇਕਿਨ 10 ਸਾਲ ਹੋ ਗਏ ਜੇ ਅਗਰ ਰਣੇਂਦਰ ਮੋਦੀ ਨੂੰ ਨਫ਼ਰਤ ਦੀ ਰਾਜਨੀਤੀ ਕਰਕੇ ਵੋਟ ਮੰਗਣੀ ਪਵੇ 6 ਲੱਖ ਪਾਸਾ ਦੇ ਸੱਜਣ ਜਿਹਦੇ ਵਿੱਚ ਸਿਰਫ ਉਹਨਾਂ 12 ਹੁੰਦੇ ਨੇ ਜਿਹੜਾ ਮੰਗਲ ਸੂਤਰ ਕਹਿੰਦੇ ਨੇ ਜਾਂ ਉਹ ਕਬਰਸਤਾਨ ਕਹਿੰਦੇ ਨੇ ਜਾਂ ਸਮਸ਼ਾਨ ਕਹਿੰਦੇ ਨੇ ਐਸਟਰਾਂ ਦਾ ਪ੍ਰਯੋਗ ਕਿਵੇਂ ਦੇਖੀ ਤੁਸੀਂ ਸਾਬ ਕੋਈ ਕਿਸੇ ਦੇ ਅੰਦਰ ਨ ਧਰਤੀ ਹੈ ਪੂਰ ਪਗਮਰਾਂ ਦੀ ਧਰਤੀ ਹੈ ਪੰਜਾਬ ਪੰਜਾਬ ਦੇ ਅੰਦਰ ਨਫਰਤ ਬੀਜਣ ਵਾਲੇ ਕੰਮ ਕੀਤੇ ਸੀ ਕਿਸੇ ਤੋਂ ਅੱਖੋਂ ਪਰੋਖੇ ਹੈ ਨਹੀਂ ਸਾਹਿਬ ਜਿਨ੍ਹਾਂ ਨੇ ਇੱਥੇ ਹਿੰਦੂ ਸਿੱਖ ਭਾਈਚਾਰੇ 'ਚ ਟਾਲ ਆਈ ਸੀ ਉਹਨਾਂ ਦਾ ਨੁਮਾਇੰਦਾ ਬਣ ਕੇ ਖਹਿਰਾ ਸਾਹਿਬ ਇੱਥੇ ਆਏ ਖੜੇ ਆ ਉਹਨਾਂ ਨੂੰ ਪੁੱਛਿਓ ਕਾ ਖਹਿਰਾ ਸਾਹਿਬ ਨੂੰ ਵੀ ਤੁਸੀਂ ਕੀ ਕਹਿੰਦੇ ਹੋ ਕਾਂਗਰਸ ਦੀ ਪਾਲਿਸੀ ਤੇ ਜਿਹੜੇ ਲੋਕਾਂ ਨੇ ਇੱਥੇ ਹਿੰਦੂ ਸਿੱਖ ਦਾ ਸਵਾਲ ਚੱਕਿਆ ਸੀਗਾ ਉਹਦੇ ਤੇ ਖੈਰਾ ਸਾਹਿਬ ਨੂੰ ਪੁੱਛੋ ਮੇਰਾ ਸਵਾਲ ਖੈਰਾ ਸਾਹਿਬ ਤਾਂ ਹੀ ਨਹੀਂ ਖੈਰਾ ਸਾਹਿਬ ਦੇ ਰਾਈ ਸਵਾਲ ਹੈ ਉਹਨਾਂ ਦੀ ਹਾਈ ਕਮਾਂਡ ਤੋਂ ਪੁੱਛ ਲਿਆਗੇ ਉਹਨਾਂ ਨੇ ਪੁੱਛ ਕੇ ਆ ਕੇ ਗੱਲ ਕਰਨ ਉਹਦੇ ਬਾਅਦ ਕੋਈ ਇੱਥੇ ਆ ਕੇ ਲੋਕਾਂ ਤੋਂ ਵੋਟ ਮੰਗਣ ਸਾਹਿਬ ਸਰ ਉਸ ਤੋਂ ਮੈਂ ਤਾਂ ਬਹੁਤ ਲੇਟ ਲੇਟ ਨਾ ਸੌਰੀ ਲੇਟ ਬਹੁਤ ਲਾਉਸ ਨਹੀਂ ਨਹੀਂ ਕੋਈ ਲੇਟ ਨਹੀਂ ਦੇਖੋ ਲੋਕ ਮਨ ਬਣਾਈ ਬੈਠੇ ਆ ਸਭ ਇੱਕ ਮਨ ਤਾਂ ਕਲੀਅਰ ਹੈ ਵੀ ਆ ਜਿਹੜੀ ਦੋ ਮੂੰਹੇ ਸੱਪ ਜਿਹੜਾ ਹੁੰਦਾ ਨਾ ਸਭ ਤੋਂ ਖਤਰਨਾਕ ਹੁੰਦਾ ਸੱਪ ਦੋ ਮੂੰਹਾਂ ਸੱਪ ਲੋਕ ਆਪੇ ਦੇਖ ਲੈਣ ਵੀ ਚਿਹਰੇ ਅੱਡ ਅੱਡ ਹੈ ਉਹ ਇਕੱਠੇ ਹੈ ਚਿਹਰੇ ਦੋ ਇੱਥੇ ਹੈ ਪੂਸ਼ ਹਿੰਦੁਸਤਾਨ ਚ ਹੈ ਉੱਥੇ ਕੋਈ ਪੂਸ਼ ਹੈ ਉਹ ਲੋਕ ਮਾੜੇ ਹੁੰਦੇ ਸੱਪ ਉਹ ਲੋਕ ਮਾੜੇ ਹੁੰਦੇ ਉਹਨਾਂ ਤੋਂ ਬਚਣਾ ਚਾਹੀਦਾ ਦੋ ਮੂੰਹੇ ਹੁੰਦੇ ਸੱਪ ਬਿਲਕੁਲ ਕੋਈ ਗੱਲ ਨਹੀਂ ਚਾਹੀਦੀ ਨਾਮਿਨੇਸ਼ਨ ਤੋਂ ਪਹਿਲੇ ਹੋ ਗਈ ਸਰ ਹੋ ਗਈ ਸਰ ਗੱਲ ਬਾਤ ਕੀ ਕੰਨਾ ਸਾਬ ਸਾਹਿਬ ਵੇ ਤਸਾਰ ਜੋ ਕੰਮ મોદી ਸਾਹਿਬ ਨੇ